ਤੋਂ ਬਾਅਦ ਇੰਟਰਾਡੇ ਦਾ ਜਿਹੜਾ ਡਾਟਾ ਸੀਗਾ ਜੀ, ਉਹ ਸ਼ਾਰਟ ਸੀਗਾ ਜੀ। ਜਿਹੜਾ ਫਸਟ ਸਿਗਨਲ ਮਿਲਿਆ ਸਾਨੂੰ, ਇਸ ਲੈਵਲ ਦੇ ਕਰੀਬ ਸ਼ਾਰਟ ਸੀਗਾ ਜੀ। ਉੱਥੋਂ ਮਾਰਕੀਟ ਨੇ ਇੱਕ ਬਹੁਤ ਵਧੀਆ ਮੂਵ ਆ ਜਿਹੜਾ ਡਾਊਨ ਸਾਈਡ ਨੂੰ ਦਿੱਤਾ। ਵੀਹ ਤੋਂ ਪੱਚੀ ਪੁਆਇੰਟ ਪ੍ਰੀਮੀਅਮ ਆ ਜਿਹੜੇ ਇਨਕਰੀਜ਼ ਕਰ ਗਏ ਸੀਗੇ ਜੀ ਇੱਕੀ ਨੌ ਸੌ ਪੰਜਾਹ ਦੀ ਪੁੱਟ ਤੇ, ਔਰ ਬਾਈ ਹਜ਼ਾਰ ਵੀ ਆਪਾਂ ਇੱਥੇ ਲੈ ਸਕਦੇ ਸੀ। ਸੋ ਫਸਟ ਸੈਂਟੀਮੈਂਟ ਦੇ ਅਕੋਰਡਿੰਗ ਜੀ ਵਧੀਆ ਪ੍ਰੋਫਿਟ ਹੋਇਆ। ਉਸ ਤੋਂ ਬਾਅਦ ਅਸੀਂ ਮਾਰਕੀਟ ਦੇ ਵਿੱਚ ਬੈਰਿਸ਼ ਸੀਗੇ ਕਿ ਮਾਰਕੀਟ ਆ ਜਿਹੜੀ ਇੱਕ ਕਾਫੀ ਵੱਡਾ ਮੂਵ ਡਾਊਨ ਸਾਈਡ ਨੂੰ ਦਊਗੀ। ਸੋ ਮੂਵ ਵਗੈਰਾ ਤਾਂ ਜੀ ਡਾਊਨ ਸਾਈਡ ਨੂੰ ਹੀ ਆਇਆ ਜ਼ਿਆਦਾਤਰ, ਬਟ ਸਾਨੂੰ ਇੱਥੇ ਇੱਕ ਸਿਗਨਲ ਇਦਾਂ ਦਾ ਮਿਲਿਆ ਜੀ, ਜੋ ਤਕਰੀਬਨ ਕਾਲ ਬਾਏ ਦਾ ਸਿਗਨਲ ਸੀਗਾ ਜੀ, ਕਿ ਕਿਸੇ ਨੇ ਕਾਲ ਵਗੈਰਾ ਇੱਥੇ ਬਾਏ ਲਈ ਕਰੀ ਹੈ ਜੀ। ਆਰ ਬੀ ਆਈ the policy ਵੀ ਸੀਗੀ ਜੀ ਅੱਜ। ਸੋ ਇਹ ਡਾਟਾ ਜਦੋਂ ਆਰ ਬੀ ਆਈ the policy start ਹੋਈ ਜੀ, ਤਕਰੀਬਨ ਉਹਨਾਂ ਨੇ ਬੋਲਣਾ ਵਗੈਰਾ ਸਟਾਰਟ ਕੀਤਾ, ਸਪੀਚ ਵਗੈਰਾ ਸਟਾਰਟ ਹੋਈ, ਤਾਂ ਇੱਥੇ ਕਿਸੇ ਪਲੇਅਰ ਦੀ ਐਂਟਰੀ ਹੋਈ ਜੀ। ਇੱਕੋ ਦਮ ਆਇਆ, ਉਹ ਸਾਰਾ ਕੁਝ ਸ਼ਾਰਟ ਸੀਗਾ ਜੀ, ਔਰ ਇੱਥੇ ਕਿਸੇ ਨੇ।